ਉਹ ਭੈਣ ਦੇ ਯਾਰ ਦੀ ਲਾਈਟ ਉੱਡ ਗਈ ਇੱਕ ਤਾਂ। ਜੇ ਹੁਣ ਘਰੇ ਜਾਂਦੇ ਆ, ਇਹ ਨਹੀਂ ਪਤਾ ਲਾਈਟ ਆ ਜੇ। ਚੱਲ ਮੈਨੂੰ ਨਾ ਫੋਨ ਹੀ ਲਾਉਣਾ ਪਊਗਾ ਵੀ ਰੋਟੀ ਚਾਹ ਤਾਂ ਫੜਾ ਜੋ ਬੰਦੇ ਦੀ। ਹੈਲੋ, ਉਹ ਗੱਲ ਤਾਂ ਸੁਣ ਲਓ, ਤੜਕੇ ਦਾ ਆਇਆ ਹੋਇਆ, ਰੋਟੀ ਚਾਹ ਤਾਂ ਫੜਾ ਜੋ। ਨਾ ਰੋਟੀ ਆਈ ਨਾ ਚਾਹ ਆਈ। ਆ ਫਿਰ ਮੈਂ ਕਿਵੇਂ ਆ ਜਾ? ਆਲੂਆਂ ਨੂੰ ਖੜ ਕੇ ਲਾਉਣਾ ਪਊ ਪਾਣੀ, ਉਹ ਸਾਰੀਆਂ ਵੱਟਾਂ ਉੱਤੋਂ ਹੀ ਤਰ ਜੂਗਾ ਨਹੀਂ। ਆਹੋ, ਚਲ ਫੜਾ ਕੇ ਜਾਓ। ਆਹੋ, ਫੜਾਓ ਫੜਾਓ, ਛੇਤੀ ਆ ਜਾਓ। ਚੱਲ ਲਾਈਟ ਆ ਗਈ ਤਾਂ ਮੈਂ ਹੁਣ ਇੱਧਰ ਪਾਣੀ ਵੱਢ ਹੀ ਜਾਂਦਾ ਹੈਗਾ ਯਾਰ, ਫਿਰ ਉਹ ਹੋ ਜਾਊਗਾ। ਫਿਰ ਮੋਟਰ ਕੋਲੇ ਜਾ ਕੇ ਉੱਥੇ ਬਹਿ ਜਾਂਦੇ ਆ, ਹੋਰ ਕੀ 10 ਮਿੰਟ।
ਹਾਏ, ਉਹ ਫੋਨ ਕਿਹਦਾ ਆਉਣ ਲੱਗ ਗਿਆ? ਕਿਤੇ ਉਹਨਾਂ ਦਾ ਹੀ ਨਾ ਹੋਵੇ। ਆਂਹਦਾ ਹੋਊ ਸਵੇਰ ਦਾ ਗਿਆ ਅੱਜ, ਹੈਂ, ਭੁੱਖਾ ਤਿਹਾਇਆ। ਆਂਹਦਾ ਸੀ ਆਲੂਆਂ ਨੂੰ ਪਾਣੀ ਲਾ ਕੇ ਆਉਣਾ ਹੈ। ਫੋਨ ਕੱਟਿਆ ਨਾ ਜਾਵੇ। ਹੈਲੋ, ਹਾਂ, ਕਿਵੇਂ ਚੱਕਾਂ? ਮੇਰੇ ਗੋਹੇ ਦੇ ਤਾਂ ਹੱਥ ਲਿਬੜੇ, ਮੈਂ ਤਾਂ ਗੋਹਾ ਸਿੱਟਦੀ ਫਿਰਦੀ ਸੀ। ਹਾਂ, ਫਿਰ ਐਂ ਤਾਂ ਮੈਨੂੰ ਵੀ ਪਤਾ ਵੀ 10 ਵੱਜ ਗਏ, ਫਿਰ ਮੈਂ ਕਿੱਧਰ ਕਿੱਧਰ ਹੋਵਾਂ? ਮੈਂ ਤਾਂ ਗੋਹਾ ਸਿੱਟਦੀ ਫਿਰਦੀ ਸੀਗੀ, ਹੁਣ ਬੀਬੀ ਹੋਰੀਆਂ ਰੋਟੀ ਤਾਂ ਬਣਾ ਹੀ ਸਕਦੀਆਂ ਨੇ। ਆਉਣੀ ਆ, ਚੰਗਾ, ਮੈਂ ਇੱਕ ਬੱਠਲ ਰਹਿ ਗਿਆ, ਇਹ ਸਿੱਟ ਆਵਾਂ, ਆ ਗਈ।
ਬੀਬੀ, ਇਹ ਤਾਂ ਦੋ ਮੈਂ ਨੱਤ ਬੁਟੀਕ ਵਾਲੀ ਦੇ ਮੰਗਾਏ ਸੀ ਫੋਨ ਕਰਕੇ।
ਹਾਂ।
ਤੇ ਇੱਕ ਹੋਰ ਮੰਗਾ ਲੂੰਗੀ।
ਮੰਗਾ ਲਈ।
ਵਧੀਆ ਜਿਹਾ ਮਹਿੰਗਾ ਜਿਹਾ।
ਹਾਂ, ਹਾਂ।
ਹਾਂ, ਬਰਾਤ ਵਾਲੇ ਦਿਨ ਪੈ ਜੂ ਫਿਰ।
ਪੈ ਜੂਗਾ, ਮੰਗਾ ਲਈ, ਮੰਗਾ ਲਈ ਪੁੱਤ, ਮੰਗਾ ਲਈ। ਹਾਂ, ਸੋਹਣਾ ਮੰਗਾ ਲਈ ਕੋਈ। ਚੱਲ ਚੱਕ ਕੇ ਅੰਦਰ ਧਰ ਆ, ਫੇਰ ਆਉਂਦੀ ਆ, ਫੇਰ ਉਹ ਟੱਪੂਗੀ ਆ ਕੇ।
ਕੋਈ ਨਾ, ਉਹ ਤਾਂ ਟੱਪੀ ਹੋਈ ਜਾਊ।
ਹੋਰ ਚੱਕ ਕੇ ਮੇਥੀ ਅੰਦਰ ਧਰ ਆ। ਹਾਂ, ਉਹ ਤਾਂ ਅੱਗੇ ਔਖੀ ਭਾਰੀ ਹੋਈ ਫਿਰਦੀ ਐ। ਧਰ ਆ।
ਕੀ ਕਹਿੰਦੀ ਸੀ?
ਕੀ ਕਹਿਣੀ ਆ, ਹੁਣ ਉਹ ਰੋਟੀ ਨੂੰ ਆ ਤੇ ਉਹ ਮੁੰਡਾ ਪਾਣੀ ਲਾਉਂਦਾ, ਤੂੰ ਗੋਹਾ ਸੁੱਟਦੀ ਫਿਰਦੀ ਆ, ਉਹ
ਬਸ ਫਿਰ ਉਹ ਆਪੇ ਬਣਾ ਲੂਗੀ ਰੋਟੀ, ਮੈਥੋਂ ਨੀ ਰੋਟੀ ਰੋਟੀ ਵਾਂਗ ਪੱਕਦੀ ਹੈਗੀ।
ਹਾਂ, ਤੂੰ ਅੰਦਰ ਬਹਿ ਜਾ, ਜਾ ਕੇ ਆਪੇ ਪਕਾ ਲੂਗੀ ਰੋਟੀਆਂ। ਗੈਸ ਸਿਲੰਡਰ ਮੁੱਕਿਆ ਪਿਆ, ਚੁੱਲ੍ਹੇ ਤੇ ਪਕਾ ਕੇ ਤੇ ਆਪੇ ਫੜਾ ਆਊ ਮੁੰਡੇ ਦੀਆਂ ਰੋਟੀਆਂ। ਦੁਪਹਿਰਾ ਤਾਂ ਆਇਆ ਪਿਆ, ਫੇਰ ਕਦੋਂ ਪਕਾਊਗੀ ਇਦੂੰ ਮਗਰੋਂ? ਗੋਹੇ ਦਾ ਬੱਠਲ ਹੀ ਚੱਕੀ ਫਿਰਦੀ ਐ ਤੜਕੇ ਦੀ।
ਲੈ ਮੌਜਾਂ ਨਾਲ ਫੋਨ ਚੱਕੀ ਬੈਠੀਆਂ ਦੋਨੇ, ਦੇਖ ਤਾਂ ਸਹੀ। ਮੈਨੂੰ ਤਾਂ ਇਹ ਜੇ ਮੈਂ ਪੜ੍ਹੀ ਲਿਖੀ ਨਹੀਂ ਤੇ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਮੈਂ ਤੁਹਾਡੀ ਸਾਰਿਆਂ ਦੀ ਨੌਕਰ ਐ। ਕੁਛ ਵੀ ਨਹੀਂ ਕਰਦੀਆਂ, ਮੌਜਾਂ ਨਾਲ ਬਹਿ ਜਾਂਦੀਆਂ ਫੋਨ ਚੱਕ ਕੇ। ਬੀਬੀ, ਗੱਲ ਸੁਣ ਬੀਬੀ ਮੇਰੀ, ਮੈਂ ਤੜਕੇ ਦੀ ਉੱਠੀ ਐ, ਉਦੋਂ ਦੀ ਨੇ ਮੈਂ ਸਾਰਾ ਕੰਮ ਕਰਿਆ, ਧਾਰਾਂ ਮੈਂ ਕੱਢੀਆਂ, ਗੋਹਾ ਮੈਂ ਸਿੱਟਿਆ ਹੈ, ਚਾਹ ਦੋ ਵਾਰੀ ਮੈਂ ਕਰ ਲਈ, ਭਾਂਡੇ ਸਾਰੇ ਮੈਂ ਮਾਂਜਤੇ ਹੈ, ਤੇ ਉਹ ਖੇਤ ਗਿਆ ਹੈ, ਤੇ ਤੁਸੀਂ ਫੋਨ ਵੀ ਨਹੀਂ ਚੱਕਿਆ। ਉਹ ਫੋਨ ਕਰੀ ਜਾਂਦਾ, ਤੁਸੀਂ ਰੋਟੀ ਨਹੀਂ ਦੋਨੇ ਜਣੀਆਂ ਵਿਹਲੀਆਂ ਬੈਠੀਆਂ ਪਕਾ ਸਕਦੀਆਂ?
ਭਾਈ, ਫਿਰ ਤੇਰਾ ਬੰਦਾ ਖੇਤ ਗਿਆ ਤੇ ਤੂੰ ਹੀ ਰੋਟੀ ਪਕਾ ਕੇ ਫੜਾ, ਇਹਦਾ ਬੰਦਾ ਤਾਂ ਪਰਦੇਸਾਂ 'ਚ ਫਿਰਦਾ।
ਤੇ ਫਿਰ ਤੁਸੀਂ ਰੋਟੀ ਤਾਂ ਪਕਾ ਹੀ ਸਕਦੇ ਹੋ, ਤੁਸੀਂ ਨਹੀਂ ਖਾਣੀ?
ਖਾਵਾਂਗੇ ਰੋਟੀ ਤਾਂ ਜਦੋਂ ਪੱਕੂਗੀ।
ਉਹਦੇ ਵਾਸਤੇ ਮੈਂ ਹੈਗੀ ਆ ਨਾ ਨੌਕਰਾਣੀ ਤੁਹਾਡੀ।
ਹਾਂ, ਫਿਰ ਤੂੰ ਪਕਾ ਰੋਟੀ, ਇਹ ਗੈਸ ਤੇ ਪਕਾਉਂਦੀ ਐ, ਇਹਨੂੰ ਗੈਸ ਮੁੱਕਿਆ ਪਿਆ, ਫਿਰ ਇਹ ਕਿਵੇਂ ਪਕਾਵੇ?
ਤੇ ਕਿਉਂ ਅੱਛਾ ਤੇ ਮੈਂ ਉੱਥੇ ਚੁੱਲ੍ਹੇ ਮੂਹਰੇ ਧੂਖੜਾ ਧੂਏ 'ਚ?
ਹਾਂ।
ਕਿਉਂ, ਮੈਂ ਕੋਈ ਇਨਸਾਨ ਨਹੀਂ?
ਇਨਸਾਨ ਤਾਂ ਹੈਗੀ, ਫਿਰ ਜਦੋਂ ਮੁੱਕਿਆ ਫਿਰ ਭਈ ਭਰਾ ਲੈਂਦੇ। ਫਿਰ ਚੁੱਲ੍ਹੇ ਤੇ ਪਕਾ ਲਾ ਤੂੰ।
ਮੇਰੀ ਗੱਲ ਸੁਣੋ, ਜੇ ਮੈਂ ਅਨਪੜ੍ਹ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜੇ ਮੈਂ ਹਾਂ।
ਨਾ ਗੱਲ ਸੁਣ ਮੇਰੀ। ਨਾ ਮੈਂ ਅੱਜ ਚੁੱਲ੍ਹੇ ਤੇ ਪਕਾਵਾਂ ਤੇ ਨਾ ਮੈਂ ਪਕਾਵਾਂ ਕੱਲ।
ਤੇ ਕਿਉਂ? ਅੱਛਾ, ਅਸੀਂ ਦੋਨੇ ਜੀ ਆ ਗਏ, ਉਹ ਤਾਂ ਫਿਰਦਾ ਖੇਤ ਸੱਪਾਂ ਦੀਆਂ ਸਿਰੀਆਂ ਮਿੱਧਦਾ ਤੇ ਮੈਂ ਫਿਰ ਅੱਛਾ ਗੋਹੇ ਸਿੱਟਦੀ ਤੇ ਚੁੱਲ੍ਹੇ ਮੂਹਰੇ ਧੂਖੜਦੀ।
ਫਿਰ ਮੇਰੇ ਪਿਓ ਨੇ ਉਹੀ ਥੋੜਾ ਟਰੱਕ ਦਾਜ ਦਾ ਦਿੱਤਾ ਨੇ ਮੈਨੂੰ ਪੜਾਇਆ।
ਜੇ ਅਸੀਂ ਪੜ੍ਹੇ ਲਿਖੇ ਨਹੀਂ ਤਾਂ ਫਿਰ ਐਂ ਤਾਂ ਨਹੀਂ ਹੈਗਾ ਵੀ ਸਾਨੂੰ ਤੁਸੀਂ ਐਂ ਰੋਲ ਦਿਓ।
ਮੈਂ ਤਾਂ ਨਾ ਪਕਾਵਾਂ ਅੱਜ ਰੋਟੀ ਚੁੱਲ੍ਹੇ ਤੇ, ਨਾ ਪਕਾਵਾਂ ਕੱਲ। ਮੈਂ ਤਾਂ ਪੀਜ਼ਾ ਆਰਡਰ ਕਰਿਆ ਹੋਇਆ।
ਮੈਂ ਵੀ ਫਿਰ ਉਸੇ ਦੀਆਂ ਹੀ ਰੋਟੀਆਂ ਪਕਾ ਕੇ ਲੈ ਕੇ ਜਾਊਂ, ਕੱਲੇ ਦੀਆਂ ਰੋਟੀਆਂ ਫਿਰ ਮੈਥੋਂ ਵੀ ਨਹੀਂ ਪੱਕਦੀਆਂ।
ਬਸ ਫਿਰ ਮੇਰਾ ਤਾਂ ਪੀਜ਼ਾ ਆਰਡਰ ਕਰਿਆ ਹੋਇਆ, ਪੀਜ਼ਾ ਆ ਜਾਊਗਾ ਬਸ ਅੱਧੇ ਘੰਟੇ।
ਤੁਸੀਂ ਖਾ ਲਓ ਫਿਰ, ਮੈਂ ਵੀ ਉਸੇ ਦੀਆਂ ਹੀ ਲੈ ਕੇ ਜਾਊਂ। ਲੈ ਹੋ ਆ ਗਿਆ ਤਾਂ ਭੁੱਖਾ ਤੇ ਆਇਆ ਵਿਚਾਰਾ ਖੇਤੋਂ।
ਉਹ ਲਾਈ ਬੈਠੀਆਂ ਆਡਾ, ਮੈਨੂੰ ਕੀ ਪਤਾ ਸੀ ਵੀ ਰੋਟੀ ਕਿਉਂ ਨਹੀਂ ਲੈ ਕੇ ਆਉਂਦੀਆਂ ਖੇਤ। ਇਹਨਾਂ ਨੇ ਆਹ ਕਲੇਸ਼ ਨੇ ਮਾਰਤਾ। ਜੇ ਆਹ ਕਲੇਸ਼ ਨਾ ਨਾ ਹੁੰਦਾ, ਮੈਂ ਕੋਈ ਦੁਨੀਆ ਜਿੱਤਣ ਵਾਲਾ ਬੰਦਾ ਕਹਿੰਦੇ ਘਰੋਂ ਹਾਰ ਜਾਂਦਾ ਤਾਂ ਹਾਰਦਾ। ਇਹਨੇ ਮਾਰਤਾ ਮੈਨੂੰ। ਕੀ ਕਰੇ ਬੰਦਾ, ਨੇ ਖੇਤ ਨਾ ਰਹਿ ਪਏ, ਸਾਰਾ ਦਿਨ ਇਹਨਾਂ ਦਾ ਆਹੀ ਸਿਆਪਾ।
ਲੈ ਵਿਚਾਰੇ ਨੂੰ ਪਾਣੀ ਵੀ ਨਹੀਂ ਲੈ ਕੇ ਗਿਆ ਸੀ ਤੇ ਇਹ ਤਾਂ ਲੱਗੀ ਨੂੰ ਪਾਣੀ ਫੜਾਵਾਂ ਕਿਰਨ, ਮੈਂ ਕਰਦੀ ਇਹਨਾਂ ਨਾਲ ਗੱਲ। ਇਹਨਾਂ ਨੂੰ ਤਾਂ ਐਂ ਆ ਵੀ ਪਤਾ ਨਹੀਂ ਇਹ ਭੈੜੀ ਆ।
ਇਹ ਮਾਰ ਗਿਆ ਜੱਟ। ਹਾਂ, ਕੀ ਹੈ?
ਹਾਂ, ਮੇਰੀ ਗੱਲ ਸੁਣ ਲਓ, ਪਾਣੀ ਪੀ ਲੈਣਾ ਇਹ ਤਾਂ।
ਕੀ ਗੱਲ ਸੁਣਦਾ ਤੁਹਾਡੀ? ਕੋਈ ਟਾਈਮ ਹੈ?
ਕੀ ਕਰਾਂ?
ਜਲੂਸ ਕੱਢ ਦਿੰਦੇ ਹੋ।
ਤੁਸੀਂ ਅੱਜ ਆਪਦੇ ਅੱਖੀਂ ਵੇਖ ਲਿਆ ਨਾ, ਸੋਨੂੰ ਤਾਂ ਸੱਚ ਨਹੀਂ ਆਉਂਦਾ ਮੇਰਾ। ਮੈਂ ਜਦੋਂ ਤੁਹਾਨੂੰ ਦੱਸਦੀ ਆ, ਮੇਰੇ ਨਾਲ ਇੰਨੀ ਦਰਿਆਤ ਕਰਦੀ ਹੈ ਬੀਬੀ।
ਮੈਂ ਤਾਂ ਉਹਨੂੰ ਲੱਗਦੀ ਨਹੀਂ ਰਿਹਾ।
ਬੀਬੀ ਸਿਆਣੀ ਹੈ, ਬੀਬੀ ਨੂੰ ਦਰਿਆਤ ਕਰਨੀ ਨਹੀਂ ਚਾਹੀਦੀ। ਉਹਨੂੰ ਤਾਂ ਕਹਿ ਦਿੰਦੀ ਇਹ ਪੜ੍ਹੀ ਲਿਖੀ ਹੈ, ਇਹਦੇ ਘਰਾਂ ਵਾਲਾ ਫੌਜੀ ਹੈ, ਆਪਾਂ ਕੰਮ ਨਹੀਂ ਕਰਦੇ।
ਫਿਰ ਕੰਮ ਤਾਂ ਕਰਦੇ ਆ, ਕੋਈ ਗੱਲ ਨਹੀਂ, ਲੜਾਈ ਨਹੀਂ ਪਾਈ ਦੀ ਹੁੰਦੀ। ਤੂੰ ਰੋਟੀਆਂ ਬਣਾ।
ਮੈਂ ਸਾਰਾ ਦਿਨ, ਮੈਨੂੰ ਗੋਹੇ ਦਾ ਬੱਠਲ ਵੀ ਨਹੀਂ ਚਕਾਉਂਦੀਆਂ ਦੋਨਾਂ ਚ ਕੋਈ ਜਾਣੀ ਹੱਥ ਹੀ ਲਵਾਉਂਦੀ ਹੋਵੇ ਹੈ। ਸਾਰਾ ਦਿਨ ਮੈਂ ਗੋਹਾ ਸਿੱਟਦੀ ਆਂ, ਧਾਰਾਂ ਕੱਢਦੀ ਆਂ, ਸੰਨੀਆਂ ਪਾਉਣੀ ਆਂ, ਖੇਤ ਨੂੰ ਭੱਜਦੀ ਆਂ।
ਗੱਲ ਤਾਂ ਹੁਣ ਜਦੋਂ ਸਾਡਾ ਭਰਾਵਾਂ ਦਾ ਫਰਕ ਨਹੀਂ ਨਾ, ਤੇ ਤੂੰ ਨਾ ਪਾ ਫਰਕ, ਰੋਟੀਆਂ ਦੇ ਪਕਾ।
ਮੈਨੂੰ ਤਾਂ ਸੂਲੀ ਚੜਾ ਰੱਖਿਆਗਾ।
ਮੈਂ ਸਿਲੰਡਰ ਫਿਰ ਭਰਾ ਕੇ ਲਿਆ ਦੂੰ ਹੱਥ ਨੇ, ਤੂੰ ਕਿਹਨਾਂ ਰੋਟੀਆਂ ਪਕਾ ਦੇ।
ਚੱਲ ਤੁਹਾਡੇ ਕਹਿਣ ਤੇ ਮੈਂ ਰੋਟੀ ਬਣਾ ਲੈਣੀ ਆ, ਪਰ ਫਰਕ ਤਾਂ ਕਰਦੀ ਆ ਨਾ ਬੀਬੀ।
ਉਹ ਗੱਲ ਨਾ ਨਾ ਹੋਵੇ ਕਿਤੇ ਕੱਲੀਆਂ ਮੇਰੀਆਂ ਤੂੰ ਆਪਦੀਆਂ ਲਾ ਲੈ।
ਤੁਸੀਂ ਇਹਨਾਂ ਬੀਬੀ ਨੂੰ ਕਹਿ ਤਾਂ ਸਕਦੇ ਹੋ, ਨਹੀਂ ਮੈਂ ਤਾਂ ਸਾਰੇ ਪਰਿਵਾਰ ਦੇ ਨਹੀਂ ਪਕਾਉਂਗੀ, ਪਰ ਤੁਸੀਂ ਬੀਬੀ ਨੂੰ ਤਾਂ ਕਹਿ ਸਕਦੇ ਹੋ ਵੀ ਤੂੰ ਇਹਨਾਂ ਦੋਨਾਂ ਦੇ ਵਿੱਚ ਤੂੰ ਤਾਂ ਨਾ ਦਰਿਆਤ ਰੱਖ।
ਚੱਲ ਮੈਂ ਕਹੂੰਗਾ।
ਹਾਂ।
ਕੋਈ ਗੱਲ ਨਹੀਂ, ਐਵੇਂ ਲੜੀਦਾ ਨਹੀਂ ਹੁੰਦਾ।
ਉਹਨੂੰ ਤਾਂ ਹਰੇਕ ਚੀਜ਼ ਹੁਣ ਵੀ ਆਹ ਤੂੰ ਆਹ ਲੈ ਲਈ, ਤੂੰ ਆਹ ਲੈ ਲਈ, ਤੂੰ ਆਹ ਲੈ ਲਈ। ਮੈਨੂੰ ਕਦੇ ਚੁੰਨੀ ਨਹੀਂ ਲਿਆ ਕੇ ਦਿੱਤੀ।
ਕੋਈ ਨਹੀਂ, ਦਵਾ ਲਿਆਉਂਗਾ ਤੈਨੂੰ, ਕੋਈ ਗੱਲ ਨਹੀਂ, ਰੋਟੀਆਂ ਬਣਾ।
ਹਾਂ, ਚੱਲ ਬਣਾਉਣੀ ਐ ਮੈਂ।
ਮੇਰੇ ਤਾਂ ਵਾਲ ਹੀ ਬਹੁਤ ਖਰਾਬ ਹੋ ਗਏ ਲੈ ਹਨਾ, ਮੇਰੇ ਤਾਂ ਦੁਬਾਰੇ ਸਟੇਟ ਕਰਾਉਣ ਵਾਲੇ ਹੋ ਗਏ ਵਾਲ। ਕੱਲ ਨੂੰ ਕਰਾ ਕੇ ਲਿਆਉਂਗੀ। ਕੱਲ ਨੂੰ ਬੀਬੀ ਨੂੰ ਕਹੂੰਗੀ ਵੀ ਸ਼ਹਿਰ ਜਾ ਕੇ ਸਟੇਟ ਕਰਾ ਹੀ ਨਾ ਲਿਆਵਾਂ। ਚਲੋ ਇਹ ਤਾਂ ਖਰ ਠੀਕ ਨਹੀਂ ਹਜੇ ਤਾਂ, ਕੱਲ ਨੂੰ ਜਾ ਕੇ ਜ਼ਰੂਰ ਕਰਾ ਕੇ ਲਿਆਉਂ। ਹੋ ਗਏ ਖਰਾਬ ਜੀ ਥੋੜੇ ਜਿਹੇ। ਤਾਂ ਵਾਲ ਹੀ ਬਹੁਤ ਖਰਾਬ ਹੁੰਦੇ ਜਾਂਦੇ ਨੇ, ਹੁਣ ਸਟੇਟ ਕਰਾਈ ਹੋਈ ਸੀਗੀ। ਦੇਖੀ ਬੀਬੀ, ਮੇਰੇ ਵਾਲ ਬਹੁਤ ਖਰਾਬ ਹੋ ਗਏ, ਦੁਬਾਰੇ ਸਟੇਟ ਕਰਾਉਣੇ ਪੈਣਗੇ।
ਕਰਾਇਆ ਹੀ ਫੇਰ।
ਕੱਲ ਨੂੰ ਨਾ ਵਗ ਜਾ ਸਕੂਟਰੀ ਤੇ।
ਕੱਲ ਨੂੰ ਵਗ ਜੀ, ਚੁੱਪ ਕਰਕੇ ਸਕੂਟਰੀ ਲਈ ਗਈ ਤੇ ਕਰਾਇਆ ਹੀ। ਕਿੰਨੇ ਕੁ ਪੈਸੇ ਲੈਣਗੇ?
ਇਹ 5000 ਲੱਗ ਜੂ ਬੀਬੀ।
ਚੱਲ ਕੋਈ ਨਹੀਂ, ਕੁਛ ਮੈਂ ਦੇ ਦੂੰਗੀ ਤੇ ਕਰਾਏ, ਨਾਲੇ ਮੂੰਹ ਦਾ ਕਰਾਏ, ਫਿਰ ਵਿਆਹ ਤਾਂ ਚੱਲਾਂਗੇ ਆਪਾਂ, ਸੋਹਣੀ ਤਾਂ ਲੱਗੇ।
ਹਾਂ, ਉਹੀ ਤਾਂ ਹੈ, ਤਾਂ ਦੇ ਹੁਣ ਇਹ ਖਰਾਬ ਜੇ ਹੋ ਗਏ।
ਕਰਾਇਆ ਨਹੀਂ, ਉਹ ਤਾਂ ਸਾਰਾ ਦਿਨ ਅਸੀਂ ਕੰਮ ਕਰਦੇ ਆ ਦੋਹੇ ਜੀ, ਅਸੀਂ ਕਰਦੇ ਆ। ਉਹ ਤਾਂ ਆਹ ਸੁਣਾਉਂਦੇ ਆ, ਜੇ ਕੱਲ 500 ਰੁਪਈਆ ਮੰਗਿਆ ਤਾਂ ਆਹ ਦੇਖੇ ਮੇਰੇ ਕੋਲ, ਸਾਡੇ ਤਾਂ ਇਤਕੀ ਝੋਨਾ ਹੀ ਨਹੀਂ ਹੋਇਆ।
ਆਏਂ ਕਹਿੰਦੀ ਸੀ?
ਹਾਂ, ਆਏ ਆਂਹਦੀ, ਸਾਡੇ ਤਾਂ ਇਤਕੀ ਝੋਨਾ ਨਹੀਂ ਹੋਇਆ।
ਕਿਉਂ ਝੋਨਾ ਕਿਉਂ ਨਹੀਂ ਹੋਇਆ? ਇੰਨਾ ਤਾਂ ਝੋਨਾ ਹੋਇਆ।
ਮੇਰੇ ਵਾਸਤੇ ਹੈ ਨਹੀਂ ਫਿਰ ਝੋਨੇ ਨੂੰ, ਇਹਨਾਂ ਕੋਲ ਤਾਂ ਸਾਰਾ ਕੁਝ ਹੈ, ਮੇਰੇ ਵਾਸਤੇ ਮੁੱਕ ਜਾਂਦੇ ਆ।
ਵੀਰੇ ਨੇ ਤਾਂ ਕੋਈ ਨਹੀਂ ਕਿਹਾ ਹੈਗਾ ਵੀ ਝੋਨਾ ਘੱਟ ਨਿਕਲਿਆ।
ਤੇ ਫਿਰ ਮੈਂ ਤਾਂ ਜੇ ਫੌਜੀ ਨੂੰ ਆਖਿਆ ਤੇ ਉਹਨੇ ਤਾਂ ਸਮਾਂ ਮੈਨੂੰ ਉਹਦੀ ਪਾਤੇ ਤੇ ਇਹ ਆਂਹਦੇ ਝੋਨਾ ਹੀ ਨਹੀਂ ਹੋਇਆ। ਇਹ ਤਾਂ ਐਂ ਮੁਕਾ ਦਿੰਦੇ ਆ।
ਉਹਨੇ ਤਾਂ ਫਿਰ ਪਾਉਣੇ ਸੀ।
ਹਾਂ।
ਇਹਨਾਂ ਦੇ ਇੱਕ ਕੋਈ ਝੋਨਾ ਘੱਟ ਨਹੀਂ ਨਿਕਲਿਆ।
ਹਾਂ, ਇਹਨਾਂ ਦੇ ਮੇਰੇ ਵਾਸਤੇ ਘੱਟ ਨਿਕਲਦਾ ਹੈ, ਜਦੋਂ ਮੈਂ ਮੰਗ ਲੈਂਦੀ ਹਾਂ ਉਦੋਂ ਘੱਟ ਹੋ ਜਾਂਦਾ ਹੈ, ਜਦੋਂ ਆਪ ਜਾਣਾ ਹੁੰਦਾ ਸ਼ਹਿਰ ਚ ਪੱਟਿਆਂ ਨੂੰ ਉਦੋਂ ਵੱਧ ਹੋ ਜਾਂਦਾ ਹੈ।
ਤਾਂ ਕੋਈ ਨਹੀਂ ਫਿਰ ਮੈਨੂੰ ਨਹੀਂ ਪਤਾ, ਮੈਂ ਤਾਂ ਵਿਆਹ 'ਚ ਕਰਾ ਕੇ ਲਿਆਉਂ ਸਟੇਟਾਂ ਦੇ।
ਕਰਾ ਦੇ ਚੁੱਪ ਕਰਕੇ ਤੇ ਸਕੂਟਰੀ ਲੈ ਕੇ ਵਗ ਜੀ, ਇਹ ਤਾਂ ਹੀ ਕਰਦੀ ਰਹੂਗੀ। ਹਾਂ।
ਮੈਂ ਨਾ ਉਹਨੇ ਕੱਪੜੇ ਧੋ ਲਾਂ, ਰੋਟੀ ਮੈਂ ਨਾ ਪਕਾਤੀ ਤੇ ਤੱਤੀ ਤੱਤੀ ਖਾ ਲਓ ਤੁਸੀਂ ਰੋਟੀ। ਨਾ ਸਬਜ਼ੀ ਬਣਾਈ ਪਈ ਹੈਗੀ ਤੇ ਨਾ ਇਹ ਰੋਟੀ ਬਣੀ ਪਈ ਹੈ।
ਮੈਂ ਤਾਂ ਪੀਜ਼ਾ ਖਾ ਲਿਆ, ਮੈਂ ਤੇਰੀਆਂ ਪੱਕੀਆਂ ਨਾ ਅੱਜ ਖਾਵਾਂ ਨਾ ਖਾਵਾਂ ਕੱਲ।
ਚੱਲ ਮੈਂ
ਤੇਰੇ ਕੋਲ ਰੋਟੀਆਂ ਹੁੰਦੀਆਂ ਨੇਗੀਆਂ, ਲਾਹ ਕੇ ਗੁੱਲੀਆਂ ਉਹ ਤੇ ਧਰ ਦੇਣੀਆਂ ਡੱਬੇ 'ਚ।
ਨਹੀਂ ਭੈਣੇ, ਮੈਂ ਤਾਂ ਨਾ ਹੁਣੀ ਲਾਈਆਂ ਨੇ, ਤਾਜ਼ੀਆਂ ਨੇ, ਖਾ ਲਓ ਤੁਸੀਂ।
ਨਾ, ਮੈਂ ਤਾਂ ਆਪਦਾ ਪੀਜ਼ਾ ਖਾ ਲਿਆ, ਮੈਂ ਤਾਂ ਪੀਜ਼ਾ ਆਰਡਰ ਕਰਿਆ ਹੋਇਆ ਸੀ, ਪੀਜ਼ਾ ਖਾ ਲਿਆ।
ਮੈਂ ਤਾਂ ਆਖਿਆ ਆਲੂ ਗੋਭੀ ਦੀ ਸਬਜ਼ੀ ਤੁਹਾਨੂੰ ਇੰਨੀ ਪਸੰਦ ਹੈ, ਮੈਂ ਤਾਂ ਉਹ ਬਣਾਈ ਹਾਰ ਕੇ।
ਨਾ, ਮੈਂ ਤਾਂ ਖਾਣੀ ਨਹੀਂ ਹੈਗੀ, ਮੈਂ ਤਾਂ ਪੀਜ਼ਾ ਖਾ ਲਿਆ। ਤੈਨੂੰ
ਸਾਡੇ ਵਾਸਤੇ ਤਾਂ ਕੱਦੂ ਦੀ ਵੀ ਪਈ ਸੀ, ਤੇਰਾ ਬਾਈ ਰਾਤ ਲਿਆਇਆ ਸੀ ਕੱਦੂ, ਮੈਂ ਕੱਦੂ ਦੀ ਬਣਾਈ ਸੀਗੀ। ਤੇ ਮੈਂ ਤਾਂ ਆਖਿਆ ਨਾ ਤੈਨੂੰ ਬਾਹਲੀ ਪਸੰਦ ਆ ਆਲੂ ਗੋਭੀ, ਮੈਂ ਤਾਂ ਤਾਜ਼ੀ ਬਣਾਈ ਹੁਣ।
ਨਾ, ਮੈਂ ਤਾਂ ਪੀਜ਼ਾ ਖਾ ਲਿਆ ਫਿਰ, ਮੈਨੂੰ ਪਤਾ ਸੀ। ਮੈਂ ਤਾਂ ਨਾ
ਚੱਲ ਦੇਖ ਲਓ, ਤੇ ਪੱਕੀ ਬਣੀ ਹੈਗੀ, ਖਾ ਲਓ, ਕੁਛ ਨਹੀਂ ਹੁੰਦਾ, ਪੱਕੀ ਪਈ ਹੈ, ਖਾ ਲਓ।
ਨਾ ਨਾ, ਮੈਂ ਤਾਂ ਖਾਣੀ ਨਹੀਂ।
ਮੈਂ ਕੱਪੜੇ ਧੋ ਦਿਆਂ।
ਬੀਬੀ, ਅੰਦਰ ਮੇਰਾ ਸੂਟ ਪਿਆ ਧੋਣ ਵਾਲਾ। ਉਹਨੂੰ ਕਹਿ ਦਿਓ ਧੋ ਦੂਗੀ, ਹੁਣ ਕੱਪੜੇ ਧੋਣ ਤਾਂ ਲੱਗੀ ਹੈਗੀ ਉਹ।
ਕਹਿ ਦਿੰਦੀ ਆ। ਆ ਇਹਦੇ ਕੱਪੜੇ ਵੀ ਲੈ ਜੀ ਅੰਦਰੋਂ ਧੋ ਦੀਂ।
ਕੀ ਬੀਬੀ?
ਇਹਦੇ ਗੁਰਪ੍ਰੀਤ ਦੇ ਕੱਪੜੇ ਪਏ ਨੇ ਅੰਦਰ, ਉਹ ਵੀ ਲੈ ਜੀ।
ਕੋਈ ਨਹੀਂ ਬੀਬੀ, ਧੋ ਦੇਣੀ ਆ।
ਹਾਂ, ਧੋ ਦੇ ਉਹ ਵੀ।
ਮੈਨੂੰ ਚੱਕਰ ਕਿਉਂ ਆਉਣ ਲੱਗ ਗਏ? ਮੈਂ ਤਾਂ ਫੇਰ ਆ ਜਿਹੜੇ ਰਹਿ ਗਏ ਚਾਰ ਧੋ ਲੂੰ। ਪਤਾ ਨਹੀਂ ਕਿਉਂ ਚੱਕਰ ਆਉਂਦੇ, ਮੈਂ ਬਿੰਦ ਪੈਣੀ ਆ ਗੋਲੀ ਲੈ ਕੇ।
ਹਾਏ ਹਾਏ, ਪਤਾ ਨਹੀਂ ਕੀ ਹੋ ਗਿਆ, ਇੰਨੇ ਚੱਕਰ ਕਿਉਂ ਆਈ ਜਾਂਦੇ ਨੇ। ਹਾਏ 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 ਰੱਬਾ, ਵਧੀਆ ਸੀ ਲੈ ਕੱਪੜੇ ਧੋਈ ਜਾਂਦੇ, ਸਾਰੇ ਧੋਤੇ ਜਾਂਦੇ। ਹੋ ਹੋ, ਕਿੱਥੇ ਮੇਰਾ ਫੋਨ ਗਲਦਾ? ਹਾਏ, ਪਤਾ ਨਹੀਂ ਕਿੱਧਰ ਅੱਗ ਲਾ ਦਿੰਦੇ ਨੇ ਮੇਰਾ ਫੋਨ। ਹਾਏ ਹੋ ਹੋ ਰੱਬਾ, ਇੰਨੇ ਚੱਕਰ ਆਈ ਜਾਂਦੇ ਆ, ਪਤਾ ਨਹੀਂ ਕੀ ਹੋ ਗਿਆ। ਹੋ ਹਾਏ ਹੋ ਹੋ ਹਾਏ, ਜੇ ਚੱਕ ਲੈ ਫੋਨ, ਪਤਾ ਨਹੀਂ ਕਿੱਧਰ ਨੂੰ ਗਿਆ। ਹਾਏ।
ਹੈਲੋ।
ਹੈਲੋ।
ਹਾਂ।
ਕਿੱਥੇ ਹੋ ਗਏ? ਮੈਨੂੰ ਤਾਂ ਚੱਕਰ ਵਾਲੇ ਆਈ ਜਾਂਦੇ, ਪਤਾ ਨਹੀਂ ਬੀਪੀ ਲੋ ਹੋ ਗਿਆ, ਗੋਲੀਆਂ ਲਿਆ ਦਿਓ।
ਮੈਂ ਤਾਂ ਖੇਤ ਗਿਆ ਸੀ ਗੇੜਾ ਮਾਰਨ, ਲਿਆ ਦਿੰਦਾ ਗੋਲੀਆਂ।
ਮੈਨੂੰ ਛੇਤੀ ਲਿਆ ਦਿਓ, ਮੇਰੇ ਤਾਂ ਕੱਪੜੇ ਧੋਣ ਵਾਲੇ ਪਏ, ਮੈਨੂੰ ਤਾਂ ਚੱਕਰ ਵਾਲੇ ਆਦੇ ਆਈ ਜਾਂਦੇ ਐ।
ਤੂੰ ਚੱਲ ਲੀੜਿਆਂ ਨੂੰ ਛੱਡ ਪਰੇ, ਮੈਂ ਤੂੰ ਆਰਾਮ ਕਰ ਲੈ ਤੇ ਮੈਂ ਆਉਣਾ ਗਾ ਗੋਲੀਆਂ ਲੈ ਕੇ।
ਲਿਆ ਦਿਓ ਹੁਣੀ।
ਲਿਆਉਣਾ ਲਿਆਉਣਾ।
ਚੰਗਾ।
ਹਾਂ, ਕਿਵੇਂ ਵੀਰ ਪਈਆਂ ਮੌਜਾਂ ਨਾ, ਭਾਂਡਿਆਂ ਦਾ ਢਿੱਕ ਲੱਗਿਆ ਪਿਆ ਹੈ।
ਬੀਬੀ ਮੌਜਾਂ ਨਾਲ ਕਿਹੜਾ, ਮੈਨੂੰ ਚੱਕਰ ਆਈ ਜਾਂਦੇ ਐ।
ਨਾਲੇ ਸੰਨੀ ਪਾਉਣ ਵਾਲੀ ਪਈ ਆ। ਫਿਰ ਮੈਂ ਤਾਂ ਭਾਵਾਂ ਮਾਂਜ ਲੈ ਜਾ ਕੇ।
ਤੇ ਗੁਰਪ੍ਰੀਤ ਨੂੰ ਕਹਿ ਦੇ ਤੂੰ ਨਾ ਮਾਂਜੀ, ਗੁਰਪ੍ਰੀਤ ਮਾਂਜ ਲੂ, ਮੈਨੂੰ ਬੀਬੀ ਬਾਹਲੇ ਚੱਕਰ ਆਉਣ ਲੱਗ ਗਏ।
ਉਹ ਨਹੀਂ ਮਾਂਜਦੀ, ਮੈਂ ਹੀ ਮਾਂਜ ਲੈਣੀ ਆ ਫੇਰ।
ਨਹੀਂ, ਤੂੰ ਨਾ ਮਾਂਜੀ ਬੀਬੀ, ਫਿਰ ਬਹਿ ਜਾ, ਮੈਂ ਹੀ ਮਾਂਜ ਲੈਨੀ ਆਂ ਔਖੀ ਸੌਖੀ। ਮੈਂ ਗੋਲੀਆਂ ਮੰਗਵਾਈਆਂ ਸੀਗੀਆਂ, ਹਜੇ ਲਿਆਂਦੀਆਂ ਨਹੀਂ। ਤੂੰ ਬਹਿ ਜਾ, ਕੁਛ ਨਹੀਂ ਹੁੰਦਾ, ਮੈਂ ਮਾਂਜਦੀ ਆਂ ਔਖੀ ਸੌਖੀ। ਓਹੋ।
ਮੈਨੂੰ ਲੱਗਦਾ ਹੁਣ ਤਾਂ ਬਾਹਰ ਫਿਰਦੀ ਆ, ਹੁਣ ਕਹਿੰਦੀ ਮੈਂ ਮੰਜੇ ਤੇ ਪਈ ਐ। ਲੈ ਤੇਰੀਆਂ ਗੋਲੀਆਂ।
ਲਿਆਏ।
ਨਾਲੇ ਤਾਂ ਕਹਿੰਦੀ ਮੈਂ ਪਈ ਐ, ਹੁਣ ਚੱਕਰ ਆਉਂਦੇ ਏਡੀ ਦੀ ਭਾਂਡੇ ਮਾਂਜਣ ਲੱਗ ਗਈ।
ਚੱਕਰ ਤਾਂ ਆਈ ਜਾਂਦੇ ਐ, ਫਿਰ ਭਾਂਡੇ ਬੀਬੀ ਗੱਲ ਕਰਨ ਲੱਗ ਗਈ, ਭਾਂਡੇ ਪਏ ਆ ਮਾਂਜਣ ਵਾਲੇ, ਮੈਂ ਮਾਂਜ ਲੈਨੀ ਆ।
ਹਾਂ।
ਮੈਂ ਬੀਬੀ ਤੋਂ ਕਿਉਂ ਮਜਾਉਣੇ ਆ, ਚਲ ਔਖੀ ਸੌਖੀ ਮੈਂ ਮਾਂਜ ਲੈਨੀ।
ਚੱਲ ਆਹ ਦਵਾਈ ਲੈ ਲੈ, ਇਹਦੇ ਨਾਲ ਸੈੱਟ ਹੋ ਜਾਏਗੀ।
ਲੈਨੀ ਆ।
ਤੇ ਲਿਆ ਮੈਂ ਪਾਣੀ।
ਨਹੀਂ, ਬਸ ਲੈ ਲੂੰਗੀ ਪਾਣੀ ਤਾਂ ਮੈਂ।
ਠੀਕ ਹੈ।
ਦਰਦ ਪਤਾ ਨਹੀਂ ਕਿਉਂ ਪੇਟ 'ਚ ਹੋਈ ਜਾਂਦਾ ਹੈ। ਕੁੜੇ ਗੁਰਪ੍ਰੀਤ, ਗੁਰਪ੍ਰੀਤ,
ਹਾਂ, ਕੀ ਕਹਿਨੀ ਆ?
ਦਵਾਈ ਦੇ ਦੇ ਮੈਨੂੰ, 11 ਵਾਲੀ ਦਵਾਈ ਨਹੀਂ ਦਿੱਤੀ ਮੈਂ ਦਰਦ ਹੋਈ ਜਾਂਦਾ।
ਬਿੰਦ ਵੀ ਨੀ ਫੋਨ ਦੇਖਣ ਦਿੰਦੀ ਤੂੰ ਤਾਂ, ਉਹਦੀ ਲੱਗ ਜਾਂਦੀ ਆ ਆਵਾਜ਼ਾਂ ਮਾਰਨ।
ਨਾ ਉਹ ਦਵਾਈ ਤਾਂ ਮੈਂ ਲੈਣੀ ਐ, ਤੁਸੀਂ ਤਾਂ ਸਾਰਾ ਦਿਨ ਹੀ ਮੋਬਾਈਲ ਵੇਖੀ ਜਾਂਦੇ ਹੋ, ਕਿਸੇ ਟਾਈਮ ਧਰਦੀਆਂ ਨਹੀਂ।
ਆਪਦਾ ਲੈ ਲੈ ਚੱਕ ਕੇ। ਮੈਥੋਂ ਨੀ ਦਿੱਤੀ ਦੁੱਤੀ ਜਾਂਦੀ, ਮੈਂ ਤਾਂ ਫੋਨ ਦੇਖਦੀ ਆ।
ਕਿਵੇਂ ਬੀਬੀ ਹੈ, ਬੈਠੀ ਐ?
ਇਹ ਵੀਰ ਬੈਠੀ ਆ, ਪੇਟ 'ਚ ਦਰਦ ਹੋਈ ਜਾਂਦਾ ਹੈ, ਬਸ ਬੋਲ ਮਾਰੇ, ਮੈਂ ਕਿਹਾ ਦਵਾਈ ਦੇ ਜੋ। ਤੂੰ ਤਾਂ ਸਾਰਾ ਦਿਨ ਹੀ ਐ ਕਰੀ ਜਾਂਦੀ ਆ, ਕਿਹੜਾ ਮੈਨੂੰ ਦਵਾਈਆਂ ਦਿੰਦੀਆਂ, ਹੁਣ ਕਿਸੇ ਨੇ ਨਹੀਂ ਦਿੱਤੀ ਮੈਨੂੰ ਤਾਂ।
ਦਿੱਤੀ ਨੀ ਦਵਾਈ? ਚਲ ਮੈਂ ਆਈ ਹੈ ਇਹਨਾਂ ਦਾ।
ਹਾਂ, ਦਵਾਈਆਂ ਦਿੰਦੀਆਂ ਇਹ, ਮੋਬਾਈਲਾਂ ਹੀ ਨਹੀਂ ਸੂਤ ਆਉਂਦੀਆਂ ਸਾਰਾ ਦਿਨ।
ਠੀਕ ਠੀਕ ਹੈ।
ਉਹ ਤੈਨੂੰ ਦੇਣਾ ਨਹੀਂ ਨਾ?
ਕੀ?
ਬੀਬੀ ਨੂੰ ਦਵਾਈ ਨਹੀਂ ਦੇ ਸਕਦੀ?
ਮੈਂ ਤਾਂ ਆਖੇ ਗੁਰਪ੍ਰੀਤ ਨੇ ਦੇਤੀ ਹੂੰ, ਮੈਂ ਤਾਂ ਇੱਧਰ ਕੰਮ ਕਰੀ ਜਾਂਦੀ।
ਜਦੋਂ ਤੈਨੂੰ ਪਤਾ ਵੀ ਉਹ ਪਹਿਲਾਂ ਨੇ ਕੁਝ ਆਖੇ ਲੱਗਦੀ, ਹੁਣ ਬਾਹਲਾ ਲੱਗੂਗੀ।
ਮੈਂ ਦੇ ਦਿੰਦੀ ਹਾਂ, ਹੁਣ ਦੇ ਦਿੰਦੀ ਹਾਂ ਮੈਂ ਦਵਾਈ ਫਿਰ ਮੈਂ ਤਾਂ।
ਜੇ ਨਹੀਂ ਦਵਾਈ ਤਾਂ ਘਰੋਂ ਨਿਕਲ ਜਾ, ਜਾ ਦਫਾ ਹੋ ਤੂੰ। ਚੱਕਾ ਦੇ ਲੀੜੇ ਤੇ ਤੂੰ ਤਿੱਤਰ ਹੋ ਜਾ। ਕਿਉਂ ਸਾਡੇ ਇਹ ਕਲੇਸ਼ ਪਾਇਆ? ਨਿਕਲ ਇੱਥੋਂ।
ਕੀ ਹੈ ਚੁੰਨੀ ਨੂੰ ਵੀ ਨਾਲ ਦੀ, ਜਦੋਂ ਮਨ ਦੁਖੀ ਹੋਵੇ ਕਿਹੜੀਆਂ ਟੌਰਾਂ।
ਚੱਲ ਹੁਣ ਲਾਇਆ ਚਾਰਜਰ, ਪਤਾ ਲੱਗ ਜੂ ਤੁਹਾਨੂੰ।
ਉਹ ਕਿਵੇਂ ਜਾਂਦੀ ਹੈ ਝੋਲਾ ਚੱਕੀ?
ਦਵਲਤੀ।
ਨਾ ਦਵਾਲਤੀ ਤੇ ਘਰੇ ਕੰਮ
ਤੁਸੀਂ ਜਦੋਂ ਸਾਰਾ ਦਿਨ ਕਲੇਸ਼ ਪਾਈ ਰੱਖਦੇ ਹੋ ਵੀ ਕਰਦੀ ਨਹੀਂ ਕੁਛ, ਕਰਦੀ ਨਹੀਂ, ਮੈਂ ਕਿਹਾ ਜਾ ਤੂੰ ਤਾਂ ਡੰਡੀ ਪੈ।
ਨਾ ਤੇ ਘਰੇ ਕੰਮ ਦਾ ਕਿਵੇਂ ਸਰੂਗਾ?
ਆਪੇ ਹੁਣ ਤੁਸੀਂ ਕਰ ਲਓਗੀਆਂ ਰਲ ਮਿਲ ਕੇ, ਹੋਰ ਕੀ ਕਰਨਾ?
ਉਹ ਨਹੀਂ ਕੰਮ ਕਰਦੇ, ਉਹ ਤੋਂ ਸਾਰਾ ਦਿਨ ਫੌਜੀ ਦਾ ਫੋਨ ਸੁਣੀ ਜਾਂਦੀ ਹੈ ਫਿਰ। ਉਹ ਕਿਹੜੀਆਂ
ਹੁਣ ਆਪੇ ਕਰਨਾ ਪਊਗਾ, ਹੁਣ ਆਪੇ ਕਰਨਾ ਪਊਗਾ ਜਦੋਂ ਕੋਈ ਹੋਇਆ ਹੀ ਨਾ ਕਰੇ।
ਨਾ।
ਕਲੇਸ਼ ਕਿਹਦੇ ਨਾਲ ਕਰੂਗੀ ਉਹ?
ਹੁਣ ਮੈਥੋਂ ਕਿੱਥੋਂ ਹੁੰਦਾ ਧੰਦਾ?
ਹੁਣ ਕੱਲੀ ਕਿਹਦੇ ਨਾਲ ਲੜੂਗੀ?
ਤੇ ਮੈਥੋਂ ਵੀ ਨਹੀਂ ਹੁੰਦਾ ਹੁਣ।
ਫਿਰ ਆਪੇ ਕਰੂਗੀ ਜਦੋਂ ਕੰਮ ਕਰਨਾ ਪਿਆ।
ਨਾ। ਆਪੇ ਕਿਵੇਂ ਕਰੂਗੀ ਜਦੋਂ ਹੁੰਦਾ ਹੀ ਨਹੀਂ ਧੰਦੇ?
ਨਹੀਂ ਮੇਰਾ ਕਰੀ ਚੱਲਿਓ ਰਲ ਮਿਲ ਕੇ ਬਸ। ਹੁਣ ਮੈਂ ਕੀ ਕਰਨਾ?
ਬੁੜਿਆਂ ਤੋਂ ਕੰਮ ਭਾਲਦੇ ਹੋ ਹੁਣ ਤੁਸੀਂ।
ਮੈਂ ਤਾਂ ਇਹਦਾ ਕਰਨਾ ਹੀ ਕਰਤਾ ਪਤਾ ਨਹੀਂ।
ਗੁਰਪ੍ਰੀਤ ਪੁੱਤ, ਤੂੰ ਮੈਂ ਉਹਨੇ ਸਬਜ਼ੀ ਦਾ ਆਹ ਤਿਆਰੀ ਕਰਦੀ ਆ ਤੇ ਤੂੰ ਉਹ ਧਾਰਾਂ ਧੂਰਾਂ ਕੱਢ ਲੈ ਜਾਂ ਆਟਾ ਗੁੰਨ ਦੇ ਮੈਨੂੰ, ਕੋਈ ਕੰਮ ਤਾਂ ਕਰ।
ਮੈਥੋਂ ਨੀ ਬੀਬੀ ਹੁੰਦਾ ਹੈਗਾ।
ਤੇ ਫਿਰ ਮੈਂ ਸਬਜ਼ੀ ਬਣਾਵਾਂ ਤੇ ਉਧਰ ਧਾਰਾਂ ਕੌਣ ਕੱਢੂ?
ਮੈਨੂੰ ਧਾਰਾਂ ਆਉਂਦੀ ਨੀ, ਮੈਂ ਧਾਰਾਂ ਕਿੱਥੋਂ ਕੱਢਦਾ?
ਤੇ ਫਿਰ ਉਹਦੇ ਨਾਲ ਨਾਲੇ ਲੜੀ ਜਾਂਦੀਆਂ ਸੀ, ਫਿਰ ਉਹਦੇ ਬਿਨਾਂ ਤਾਂ ਆਪਾਂ ਔਖੇ ਹੋ ਗਏ, ਧਾਰਾਂ ਕੌਣ ਕੱਢੂਗਾ?
ਮੈਥੋਂ ਜਦੋਂ ਮੈਨੂੰ ਆਉਂਦੀ ਨੀ, ਮੈਂ ਕਿੱਥੋਂ ਕੱਢਦਾ ਧਾਰਾਂ?
ਫਿਰ ਸਬਜ਼ੀ ਬਣਾ ਲੈ, ਰੋਟੀ ਬਣਾ ਲੈ, ਕੁਛ ਤਾਂ ਹੁੰਦਾ ਹੀ ਹੋਊ।
ਨਾ ਆਟਾ ਗੁੰਨੂ, ਮੇਰੇ ਤਾਂ ਹੱਥ ਖਰਾਬ ਹੋ ਜਾਣਗੇ, ਨਾ ਜਾਣ ਦਿੰਦੀ ਉਹਨੂੰ।
ਨਾ ਨਾ ਜਾਣ ਦਿੰਦੀ ਤੇ ਫਿਰ ਉਹੀ ਕਰਕੇ ਦੇਈ ਜਾਊਗੀ ਆਪਾਂ ਨੂੰ।
ਉਹੀ ਕਰੀ ਜਾਊ, ਮੈਨੂੰ ਨੀ ਇੰਨਾ ਆਉਂਦਾ ਧਾਰਾਂ ਧੂਰਾਂ, ਮੈਨੂੰ ਨੀ ਆਉਂਦੀਆਂ ਹੈਗੀਆਂ।
ਆਉਂਦਾ ਨਾਲੇ ਤਾਂ ਉਹਦੇ ਨਾਲ ਹੀ ਲੜੀ ਜਾਂਦੀਆਂ ਸੀ, ਉਹ ਉਦੋਂ ਤੋਰਤੀ ਤੇ ਹੁਣ ਉਹਦੇ ਬਿਨਾਂ ਹੀ ਔਖੇ ਹੋਏ ਪਏ ਆ। ਤੇ ਉਹ ਬੋਲਦੀ ਤਾਂ ਹੈਗੀ, ਕੰਮ ਤਾਂ ਸਾਰਾ ਕਰਦੀ ਹੈ, ਤੂੰ ਤਾਂ ਇੱਕ ਮੈਥੋਂ ਨਹੀਂ ਹੁੰਦਾ, ਮੈਥੋਂ ਨਹੀਂ ਹੁੰਦਾ ਤੇ ਕਰੇ ਕੌਣ?
ਨਾ ਜਾਣ ਦਿੰਦੀ, ਮੈਨੂੰ ਤਾਂ ਫੌਜੀ ਦਾ ਫੋਨ ਆ ਗਿਆ, ਮੈਂ ਤਾਂ ਗੱਲ ਕਰਦੀ ਹੈਗੀ।
ਤਾਂ ਤੂੰ ਤਾਂ ਫੌਜੀ ਦਾ ਫੋਨ ਸੁਣ ਲਾ, ਫਿਰ ਬੁੜੀ ਤਾਂ ਭਾਵੇਂ ਚੁੱਲ੍ਹੇ 'ਚ ਲੈ ਤੁਰੀ ਫਿਰੇ ਡਿੱਗਦੀ।
ਹੋਰ ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ?
ਹੋਰ ਠੀਕ ਹੈ? ਕੀ ਭਾਂਡੇ ਚੱਕੀ ਫਿਰਦੀ, ਉਰੇ ਫੜਾ, ਬੈਠ ਜਾ। ਹੁਣ ਮੈਂ ਆ ਗਈ, ਮੇਰੀ ਗੱਲ ਸੁਣ।
ਨਹੀਂ ਚੰਗਾ ਹੋ ਗਿਆ ਪੁੱਤ ਆ ਗਈ।
ਹਾਂ, ਮੈਨੂੰ ਦੱਸਿਆ ਸੁਖਜੀਤ ਨੇ ਕਿ ਬਿਮਾਰ ਹੋਈ ਪਈ ਐ।
ਮੈਂ ਤਾਂ ਉਹਦੇ ਦੀ ਵੇਲਾ ਪੂਰਾ ਕੀਤਾ, ਕੀ ਕਰਾਂ?
ਮੈਂ ਤੇ ਮੇਰੀ ਗੱਲ ਸੁਣ, ਮੈਂ ਚਾਹ ਬਣਾਉਣੀ ਐ, ਚਾਹ ਪੀ ਕੇ ਨਾ ਆਪਾਂ ਦਵਾਈ ਲੈ ਕੇ ਆਉਣੀ ਆ ਪਹਿਲਾਂ ਤਾਂ।
ਅੱਛਾ।
ਹਾਂ, ਤੇਰੀ ਦਵਾਈ ਮੁੱਕੀ ਪਈ, ਮੈਨੂੰ ਸੁਖਜੀਤ ਨੇ ਦੱਸਿਆ ਬੀਬੀ ਤਾਂ ਬਾਹਲੀ ਬਿਮਾਰ ਹੋ ਗਈ ਸੀ।
ਹਾਂ।
ਤੇ ਮੈਂ ਚਾਹ ਬਣਾਉਣੀ ਐ, ਤੂੰ ਬੈਠ। ਤੂੰ ਅੱਜ ਤੋਂ ਬਾਅਦ ਕੋਈ ਕੰਮ ਨਹੀਂ ਕਰ, ਕੋਈ ਨਹੀਂ, ਮੈਂ ਹੈਗੀ ਆ ਕੰਮ ਕਰਨ ਨੂੰ, ਮੈਂ ਆਪੇ ਕਰੂੰਗੀ, ਤੂੰ ਬੈਠ ਆਰਾਮ ਨਾਲ।
ਤੇ ਉਹ ਤਾਂ ਹੁਣ ਫਿਰ ਕਰਦੇ ਨੇ ਭਾਰਾ। ਹਾਂ।
ਗੁਰਪ੍ਰੀਤ ਪੁੱਤ, ਉਹ ਆ ਗਈ ਤੇ ਉਹਨੂੰ ਬੁਲਾ ਦੀ, ਵੱਡੀ ਆ ਉਹ ਫੇਰ ਵੀ ਤੈਥੋਂ, ਚੰਗਾ?
ਕੋਈ ਨਾ ਬੀਬੀ, ਜੇ ਤੂੰ ਕਹਿੰਦੀ ਆ ਬੁਲਾ ਲੂੰਗੀ ਮੈਂ।
ਹਾਂ, ਬੁਲਾ ਲਈ ਮੇਰਾ ਪੁੱਤ।
ਕੋਈ ਨੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਆ ਗਏ?
ਹਾਂ ਆ ਗਈ ਮੈਂ ਤਾਂ ਬੀਬੀ ਤੋਂ ਟੋਪਗਾ ਉੱਥੋਂ ਰਾਹ ਚੋਂ ਫੜ ਲਿਆ ਸੀ। ਮੈਂ ਇੱਕ ਬੀਬੀ ਮੈਂ ਲੱਗਦਾ ਚਾਹ ਬਣਾਉਂਦੀ ਹੋਊਗੀ, ਮੈਂ ਕਿਹਾ ਮੈਂ ਬਣਾਉਣੀ ਹੈ ਚਾਹ।
ਅੱਛਾ, ਹੋਰ ਬੀਬੀ ਹੋਰੀ ਠੀਕ ਸੀ?
ਹਾਂ, ਸਾਰੇ ਠੀਕ ਸੀ, ਵਧੀਆ।
ਚੱਲ ਵਧੀਆ।
ਹੂੰ।
ਹੋਰ ਭੈਣੇ, ਮੈਂ ਤਾਂ ਆਪਦੇ ਉਹ ਚ ਘਮੰਡ ਚ ਹੀ ਰਹੀ। ਮੈਂ ਆਖਿਆ ਵੀ ਪੜ੍ਹੀ ਹੋਈ ਆ, ਮੈਂ ਪੜ੍ਹਾਈ ਚ ਇੰਨਾ ਕੰਮ ਨਹੀਂ ਸਿੱਖੀ, ਕਿਉਂ ਪੜ੍ਹੀ ਗਈ।
ਹੂੰ ਹੂੰ।
ਹੁਣ ਮੈਨੂੰ ਤੂੰ ਸਿਖਾ ਦੀ, ਮੈਂ ਕੰਮ ਕਰ ਲਿਆ ਕਰੂੰ। ਕੋਈ ਨਾ, ਰਲ ਮਿਲ ਕੇ ਕਰ ਲਿਆ ਕਰਾਂਗੇ।
ਲੈ ਕਮਲ ਗਏ, ਮੇਰੀ ਗੱਲ ਸੁਣ, ਤੂੰ ਮੈਥੋਂ ਛੋਟੀ ਸੀ, ਮੇਰੇ ਜਵਾਕਾਂ ਵਰਗੀ ਸੀ, ਤੂੰ ਮੈਨੂੰ ਉਦੋਂ ਦੀ ਦੱਸ ਦਿੰਦੀ।
ਭੈਣੇ, ਇਸ ਤਾਂ ਬਹੁਤ ਔਖੇ ਹੋਏ ਤੇਰੇ ਮਗਰੋਂ, ਬਾਹਲੇ ਜ਼ਿਆਦੇ।
ਹੈਂ?
ਮੈਨੂੰ ਕੰਮ ਇੰਨਾ ਆਉਂਦਾ ਨਹੀਂ ਤੀ ਬੀਬੀ,
ਹੋਰ ਕੰਮ ਹੋਵੇ ਨਾ ਨਾ ਮੈਥੋਂ ਹੋਵੇ
ਤੇ ਫਿਰ ਤੂੰ ਮੈਨੂੰ
ਮੈਨੂੰ ਕਹੀ ਜਾਂਦੀ।
ਨਾ ਇਹ ਕਰੇ, ਇਹ ਤਾਂ ਬਾਹਲੇ ਔਖੇ ਦਿਨ ਕੱਟੇ ਤੈਥੋਂ ਬਿਨਾਂ।
ਐ ਕਹਿੰਦੀ ਵੀ ਭੈਣੇ ਮੈਨੂੰ ਕੰਮ ਸਿਖਾ ਦੇ, ਮੈਨੂੰ ਆਉਂਦਾ ਨਹੀਂ, ਮੈਂ ਤੈਨੂੰ ਸਿਖਾ ਦਿੰਦੀ, ਆਪਾਂ ਦੋਨੇ ਭੈਣਾਂ ਰਲ ਮਿਲ ਕੇ ਕਰ ਲਿਆ ਕਰਦੀਆਂ।
ਚੱਲ ਕੋਈ ਨਾ ਭੈਣੇ, ਹੁਣ ਮੈਨੂੰ ਸਿਖਾ ਦੀ, ਆਪਾਂ ਰਲ ਮਿਲ ਕੇ ਕਰ।
ਹੈਂ? ਹੁਣ ਕੋਈ ਨੀ, ਮੈਂ ਹੁਣ ਬਣਾਉਣੀ ਹੈ ਨਾ ਚਾਹ, ਤੇ ਉਦੋਂ ਬਾਅਦ ਆਪਾਂ ਦੋਨੇ ਭੈਣਾਂ ਕੰਮ ਕਰਾਂਗੇ, ਠੀਕ ਹੈ?
ਹਾਂ।
ਰਲ ਮਿਲ ਕੇ।
ਆਹੋ, ਹੁਣ ਆਪਾਂ ਰਲ ਮਿਲ ਕੇ ਕਰ ਲਿਆ ਕਰਾਂਗੇ।
ਹਾਂ, ਠੀਕ ਹੈ, ਮੈਂ ਉਹਨੇ ਚਾਹ ਬਣਾ ਕੇ ਲਿਆਉਣੀ ਹੈ, ਬੈਠੋ।
ਠੀਕ ਆ ਭੈਣੇ।